ਔਰ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਡੋਮ ਜਾਤੀ ਦਾ ਇਸ ਅਨੁਸੂਚਿਤ ਜਾਤੀ ਦੇ ਰਾਖਵੇਂ ਹਲਕੇ ਤੋਂ ਚੋਣ ਲੜ ਰਿਹਾ ਹੈ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹ ਜਾਲਸਾਜ਼ੀ ਬੜੇ ਲੰਮੇ ਸਮੇਂ ਤੋਂ ਚੱਲਦੀ ਆ। ਲੋਕ ਸਭਾ ਹਲਕਾ ਫਰੀਦਕੋਟ ਤੋਂ ਕਰਮਜੀਤ ਅਨਮੋਲ ਮਰਾਸੀ ਜਾਤੀ ਦਾ ਹੈ ਔਰ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਡੋਮ ਜਾਤੀ ਦਾ ਇਸ ਅਨੁਸੂਚਿਤ ਜਾਤੀ ਦੇ ਰਾਖਵੇਂ ਹਲਕੇ ਤੋਂ ਚੋਣ ਲੜ ਰਿਹਾ ਹੈ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹ ਜਾਲਸਾਜ਼ੀ ਬੜੇ ਲੰਮੇ ਸਮੇਂ ਤੋਂ ਚੱਲਦੀ ਆ। ਔਰ ਮੈਂ ਇਹਦੇ ਲਈ ਆ ਦੇਖੋ, ਅਹ ਬੜੇ ਪੱਕੇ ਸਬੂਤ ਹੈ ਔਰ ਸਕੂਲ ਦਾ ਰਿਕਾਰਡ ਮੈਂ ਤੁਹਾਨੂੰ ਦਿਖਾ ਰਿਹਾ। ਸਕੂਲ ਦੇ ਰਿਕਾਰਡ 'ਚ ਅਸੀਂ ਲਿਆਂਦਾ ਕਿ ਇਹਦੇ 'ਚ ਲਿਖਿਆ ਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ।
ਏਜੰਟ ਫਰੀਦਕੋਟ ਡਿਊਟੀ ਤੇ ਸੱਦਿਆ ਹੋਇਆ, ਕੀ ਕਰਾਂਗੇ? ਤੇ ਮੈਂ ਜ਼ਿਆਦਾ ਮੈਂ ਜ਼ਿਆਦਾ ਮੈਂ ਅੱਧੇ ਘੰਟੇ ਜਾਊਂਗਾ, ਗਿਆਰਾਂ ਵਜੇ ਆ ਜਾਊਂਗਾ।
ਮੈਂ ਕੱਲ੍ਹ
ਮੈਂ ਸੁਣੋ ਗੱਲ, ਮੇਰੇ ਕੋਲੇ ਬੈਠੇ, ਮੇਰੇ ਕੋਲੇ ਨਾ ਪੱਤਰਕਾਰ ਵੀਰ ਬੈਠੇ ਆ, ਸਾਢੇ ਦਸ ਹੋ ਗਏ ਆ, ਮੈਂ ਸਹੀ ਤੁਹਾਡੇ ਕੋਲੇ ਗਿਆਰਾਂ ਵਜੇ ਹਾਜ਼ਰ।
ਔਰ ਇਹ ਸਕੂਲ ਦਾ ਰਿਕਾਰਡ ਕਦੇ ਝੂਠਾ ਨਹੀਂ ਹੋ ਸਕਦਾ, ਕਿਉਂਕਿ ਇਹ ਸਕੂਲ ਦਾ ਰਿਕਾਰਡ ਅਸੀਂ ਕਿਸੇ ਵੀ ਕਿਸਮ ਦੀ ਜਦੋਂ ਕੋਈ ਅਹ, ਅਹ, ਨੌ- ਨੌਕਰੀ ਲੈਣੀ ਜਾਂ ਲੋੜ ਹੈ ਤਾਂ ਇਸ ਵਰਤਦੇ।
ਇਹਦੀ ਜਾਤੀ ਮਿਡਲ ਚ ਕਿੰਨੀ ਕੀ ਹੈ ਤੇ ਹਾਈ ਚ ਕੀ ਹੈ, ਠੀਕ ਹੈ ਜੀ। ਇਹ ਸਾਰਾ ਰਿਕਾਰਡ ਆਪਾਂ ਤੁਹਾਡੇ ਸਾਹਮਣੇ ਜੱਗ ਜ਼ਾਹਰ ਕਰਨਾ ਸਾਰੀ ਦੁਨੀਆ ਨੂੰ। ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਸਾਰੇ ਹੀ ਵੀਰਾਂ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਆਉਣ ਤੇ ਜੀ ਆਇਆਂ ਕਹਿੰਦਾ। ਅੱਜ ਅਸੀਂ ਇੱਕ ਬੜੇ ਅਹਿਮ ਮੁੱਦੇ ਤੇ ਡਿਸਕਸ ਕਰਨੀ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨ ਚੱਲ ਰਿਹਾ ਹੈ। ਲੋਕ ਸਭਾ ਇਲੈਕਸ਼ਨ ਪੰਜਾਬ ਜਿਹੜਾ ਦੋ ਹਜ਼ਾਰ ਚੌਵੀ ਦਾ ਹੈ, ਪੰਜਾਬ ਵਿੱਚ ਇੱਕ ਜੂਨ ਨੂੰ ਵੋਟਾਂ ਪੈਣੀਆਂ। ਉਹਦੇ ਲਈ ਫਰੀਦਕੋਟ ਰਾਖਵਾਂ ਹਲਕਾ, ਲੋਕ ਸਭਾ ਹਲਕਾ ਫਰੀਦਕੋਟ ਰਾਖਵਾਂ ਹਲਕਾ ਹੈ, ਜਿਹੜਾ ਕਿ ਐਸਸੀ ਕੈਟਾਗਰੀ ਲਈ ਰਾਖਵਾਂ ਹੁੰਦਾ ਹੈ। ਅੱਜ ਦਾ ਜਿਹੜਾ ਮਹੱਤਵਪੂਰਨ ਮੁੱਦਾ ਇਹ ਹੈ ਕਿ ਕਰਮਜੀਤ ਅਨਮੋਲ, ਜੋ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਹਲਕਾ ਫਰੀਦਕੋਟ ਤੋਂ, ਉਹ ਇੱਕ ਨਾਮਵਰ ਸਵਰਗਵਾਸੀ ਕਲਾਕਾਰ ਕੁਲਦੀਪ ਮਾਣਕ ਦਾ ਭਾਣਜਾ ਹੈ, ਸਕਾ ਭਾਣਜਾ। ਇਹਨੇ ਆਪਣੀ ਸਾਰੀ ਪੜ੍ਹਾਈ, ਮਤਲਬ ਛੇਵੀਂ ਤੋਂ ਲੈ ਕੇ ਨੌਵੀਂ ਤੱਕ ਸਰਕਾਰੀ ਹਾਈ ਸਕੂਲ ਜਲਾਲ, ਜਿਹੜਾ ਕਿ ਹੁਣ ਸੀਨੀਅਰ ਸੈਕੰਡਰੀ ਸਕੂਲ ਹੈ, ਉੱਥੇ ਪ੍ਰਾਪਤ ਕੀਤੀ।
ਦੇਖੋ, ਸਕੂਲ ਰਿਕਾਰਡ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਡਾਕੂਮੈਂਟ ਹੁੰਦਾ ਹੈ। ਕਿਸੇ ਵੀ ਕਿਸਮ ਦੀ ਅਸੀਂ ਕੋਈ ਸਰਕਾਰੀ, ਗੈਰ ਸਰਕਾਰੀ ਸਹੂਲਤ ਲੈਣੀ ਹੈ, ਕੋਈ ਬੀਮਾ ਕਰਾਉਣਾ, ਕੋਈ ਨੌਕਰੀ ਲੈਣੀ ਹੈ, ਤਾਂ ਉਹਦੇ ਵਿੱਚ ਜੋ ਜਨਮ ਤਰੀਕ ਲਿਖੀ ਹੁੰਦੀ ਹੈ, ਜਾਤ ਲਿਖੀ ਹੁੰਦੀ ਹੈ, ਕੈਟਾਗਰੀ ਲਿਖੀ ਹੁੰਦੀ ਹੈ, ਉਹਦੇ ਅਨੁਸਾਰ ਸਾਨੂੰ ਕੋਈ ਲਾਭ ਮਿਲਦਾ। ਸੋ ਇਹਨੇ ਛੇਵੀਂ ਤੋਂ ਨੌਵੀਂ ਤੱਕ ਜੋ ਸਰਕਾਰੀ ਹਾਈ ਸਕੂਲ ਜਲਾਲ ਵਿੱਚ ਵਿੱਦਿਆ ਪ੍ਰਾਪਤ ਕੀਤੀ ਹੈ। ਜਿਹੜਾ ਮਿਡਲ ਸਕੂਲ ਦਾ ਦਾਖਲਾ ਨੰਬਰ ਹੈ ਬਾਈ ਸੌ ਤਿਰਾਸੀ, ਬਾਈ ਸੌ ਤਿਰਾਸੀ ਮਿਡਲ ਸਕੂਲ ਦਾ ਦਾਖਲਾ ਨੰਬਰ ਹੈ ਜੀ। ਔਰ ਇਹਦੇ ਵਿੱਚ ਇਹ ਇੱਕ ਅਗਸਤ ਉੱਨੀ ਸੌ ਚੁਰਾਸੀ ਚ ਦਾਖਲ ਹੋਏ ਛੇਵੀਂ ਚ। ਹਾਈ ਵਿਭਾਗ ਦੇ ਵਿੱਚ ਸੋਲਾਂ ਸੌ ਸੋਲਾਂ ਨੰਬਰ ਦਾਖਲਾ ਖਾਰਜ ਰਜਿਸਟਰ ਹੈ ਔਰ ਇਹ ਪੰਜ ਪੰਜ ਅਠਾਸੀ ਚ ਦਾਖਲ ਹੋਏ ਆ। ਔਰ ਦਾਖਲਾ ਖਾਰਜ ਦੇ ਵਿੱਚ ਲਿਖਿਆ ਹੋਇਆ ਬਕਾਇਦਾ ਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ। ਆਹ ਦੇਖੋ, ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ।
ਤੇ ਮੈਂ ਜ਼ਿਆਦਾ ਮੈਂ ਜ਼ਿਆਦਾ ਮੈਂ ਅੱਧੇ ਘੰਟੇ ਜਾਊਂਗਾ, ਗਿਆਰਾਂ ਵਜੇ ਆ ਜਾਊਂਗਾ।
ਮੈਂ ਕੱਢ
ਮੈਂ ਸੁਣੋ ਗੱਲ, ਮੇਰੇ ਕੋਲੇ ਬੈਠੇ, ਮੇਰੇ ਕੋਲੇ ਨਾ ਪੱਤਰਕਾਰ ਵੀਰ ਬੈਠੇ ਆ।
ਔਰ ਮਰਾਸੀ ਜਾਤੀ ਪੰਜਾਬ ਦੇ ਜਾਤੀਆਂ ਦੇ ਗਜਟ ਦੇ ਵਿੱਚ ਓਬੀਸੀ ਦੇ ਵਿੱਚ ਪਛੜੀ ਸ਼੍ਰੇਣੀ ਗਿਣੀ ਜਾਂਦੀ ਹੈ, ਇਕਵੰਜਾ ਨੰਬਰ ਤੇ। ਇਹਨਾਂ ਨੇ ਫਰੀਦਕੋਟ ਰਾਖਵਾਂ ਹਲਕੇ ਤੋਂ ਇਲੈਕਸ਼ਨ ਲੜਨ ਵਾਸਤੇ ਇੱਕ ਫਰਜ਼ੀ ਡੋਮ ਜਾਤੀ ਦਾ ਸਰਟੀਫਿਕੇਟ ਬਣਾਇਆ, ਜਾਲੀ ਡੋਮ ਜਾਤੀ ਦਾ ਸਰਟੀਫਿਕੇਟ ਬਣਾਇਆ ਔਰ ਡੋਮ ਜਾਤੀ ਦਾ ਸਰਟੀਫਿਕੇਟ ਬਣਾ ਕੇ ਇਹਨਾਂ ਨੇ ਚੌਦਾਂ ਮਈ ਦੋ ਹਜ਼ਾਰ ਚੌਵੀ ਨੂੰ ਰਿਟਰਨਿੰਗ ਅਫਸਰ ਫਰੀਦਕੋਟ ਨੂੰ ਆਪਣੀ ਫਾਈਲ ਦਰਜ ਕਰਾਈ ਔਰ ਪੰਦਰਾਂ ਤਰੀਕ ਨੂੰ ਅਸੀਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਇਹ ਸ਼ਿਕਾਇਤ ਕੀਤੀ ਕਿ ਇਹ ਜਿਹੜੀ ਮਰਾਸੀ ਜਾਤ ਹੈ, ਇਹ ਪਛ ਪਛੜੀਆਂ ਸ਼੍ਰੇਣੀਆਂ ਦਾ ਇੱਕ ਇਕਵੰਜਾ ਨੰਬਰ ਤੇ ਪੰਜਾਬ ਦੇ ਗਜਟ 'ਚ ਹੈ, ਸ਼ਡਿਊਲਡ ਕਾਸਟ ਨਹੀਂ ਹੈ। ਸੋ ਗੱਲ ਕੀ ਹੈ ਕਿ ਸਾਨੂੰ ਬੜਾ ਦੁੱਖ ਹੋਇਆ ਕਿ ਅੱਜ ਦੇਸ਼ ਸਤੱਤਰ ਸਾਲ ਹੋ ਗਏ ਆਜ਼ਾਦ ਹੋਏ ਨੂੰ, ਅੱਜ ਵੀ ਸਾਡੇ ਅਨੁਸੂਚਿਤ ਜਾਤੀਆਂ ਦੇ ਜਿਹੜੇ ਹੱਕ ਹੈ, ਉਹ ਆਮ ਲੋਕ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਤਾਂ ਕਰ ਹੀ ਰਹੇ ਸੀ ਬਹੁਤ ਸਾਰੇ ਲੋਕ, ਔਰ ਨੌਕਰੀਆਂ ਦੇ ਨਾਲ ਨਾਲ ਸਿਆਸੀ ਸਫਾਂ ਦੇ ਵਿੱਚ ਵੀ ਸਾਨੂੰ ਖੋਰਾ ਲਾਉਂਦੇ ਆ। ਸੋ ਅਸੀਂ ਇਸ ਸੰਬੰਧ ਦੇ ਵਿੱਚ ਐਸਐਸਪੀ ਫਰੀਦਕੋਟ, ਡੀਸੀ ਸਾਹਿਬ ਫਰੀਦਕੋਟ ਜੋ ਕਿ ਰਿਟਰਨਿੰਗ ਅਫਸਰ ਨੇ, ਗਵਰਨਰ ਪੰਜਾਬ, ਮੁੱਖ ਮੰਤਰੀ ਪੰਜਾਬ, ਭਾਰਤ ਚੋਣ ਕਮਿਸ਼ਨਰ ਦਿੱਲੀ, ਪੰਜਾਬ ਚੋਣ ਕਮਿਸ਼ਨਰ ਨੂੰ ਸ਼ਿਕਾਇਤਾਂ ਕੀਤੀਆਂ ਵੱਖ-ਵੱਖ ਸਮੇਂ ਲਿਖਤੀ ਰੂਪ 'ਚ ਕਿ ਇਹ ਜਿਹੜਾ ਫਰਜ਼ੀਵਾੜਾ ਇਹ ਬਿਲਕੁਲ ਗਲਤ ਹੈ, ਇਸ ਲਈ ਕਿ ਕਰਮਜੀਤ ਦੇ ਵਿਰੁੱਧ, ਕਰਮਜੀਤ ਸਿੰਘ ਪੁੱਤਰ ਸਾਧੂ ਸਿੰਘ ਦੇ ਵਿਰੁੱਧ ਧਾਰਾ ਚਾਰ ਸੌ ਚੌਂਹਠ, ਚਾਰ ਸੌ ਛਿਆਹਠ, ਚਾਰ ਸੌ ਅਠਾਹਠ, ਚਾਰ ਸੌ ਚੁਹੱਤਰ, ਚਾਰ ਸੌ ਵੀਹ ਆਈ ਪੀ ਸੀ ਦੇ ਤਹਿਤ ਬਣਦੀ ਕਾਰਵਾਈ ਕੀਤੀ ਜਾਵੇ। ਧਾਰਾ ਤਿੰਨ ਬਰੈਕਟ ਇੱਕ ਬਰੈਕਟ ਨੌ ਤਿੰਨ ਦੋ ਪੰਜ
ਇਹ ਮੈਂ ਤੁਹਾਨੂੰ ਪਾ ਦੇਣਾ, ਫੋਟੋ ਖਿੱਚ ਲੂੰਗਾ ਇਹਦੀਆਂ ਮੈਂ।
ਔਰ ਇਹ ਧਾਰਾ ਲਾ ਕੇ ਜੇ ਕੋਈ ਹੋਰ ਵੀ ਕਾਨੂੰਨ 'ਚ ਕੋਈ ਸੋਧ ਹੋਈ ਹੈ, ਇਹਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਕੋਈ ਐਸੀ ਕਾਰਵਾਈ ਨਾ ਕਰੇ ਕਿ ਜਿਹੜੇ ਲੋਕ ਇੱਕ ਸ਼ਡਿਊਲਡ ਕਾਸਟ ਅਨੁਸੂਚਿਤ ਜਾਤੀ ਦੇ ਲੋਕਾਂ ਦਾ ਹੱਕ ਨਿਗਲਦੇ ਆ, ਉਹਨਾਂ ਲੋਕਾਂ ਨੂੰ ਠੱਲ ਪਾਈ ਜਾ ਸਕੇ। ਸੋ ਮੈਂ ਤੁਹਾਨੂੰ ਇਹ ਜਿਹੜਾ ਸਰਕਾਰੀ ਰਿਕਾਰਡ ਜਿਹੜਾ ਸਾਨੂੰ ਪ੍ਰਾਪਤ ਹੋਇਆ, ਇਹ ਮੈਂ ਤੁਹਾਨੂੰ ਦੁਬਾਰਾ ਫਿਰ ਦਿਖਾ ਦਿੰਦਾ ਕਿ ਇਹ ਇਹ ਸਰਕਾਰੀ ਸਕੂਲ ਦਾ ਅਸੀਂ ਓਰੀਜਨਲ ਡਾਟਾ ਲਿਆ। ਇਹਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਲਾਲ ਤੋਂ ਅਸੀਂ ਆਰਟੀਆਈ ਰਾਹੀਂ ਸੂਚਨਾ ਮੰਗੀ ਹੈ ਔਰ ਸੂਚਨਾ ਦੇ ਵਿੱਚ ਬਿਲਕੁਲ ਪ੍ਰਿੰਸੀਪਲ ਸਾਹਿਬ ਦੇ ਸਾਰੇ ਸਟਾਫ ਦੇ ਦਸਤਖਤ ਹੈ ਜਿਨ੍ਹਾਂ ਨੇ ਇਹ ਡਾਕ ਤਿਆਰ ਕੀਤੀ ਹੈ। ਸੋ ਮੈਂ ਤੁਹਾਨੂੰ ਫਿਰ ਦੁਬਾਰਾ ਇਹ ਦਿਖਾਉਣਾ ਚਾਹੁੰਦਾ ਕਿ ਇਹ ਜਿਹੜੀ ਹੈ ਡਾਕ ਸਰਕਾਰੀ ਹੈ ਔਰ ਓਰੀਜਨਲ ਹੈ
ਮੈਂ ਸੁਣੋ ਗੱਲ, ਮੇਰੇ ਕੋਲੇ ਬੈਠੇ, ਮੇਰੇ ਕੋਲੇ ਨਾ ਪੱਤਰਕਾਰ ਵੀਰ ਬੈਠੇ ਆ।
ਔਰ ਇਹਦੇ ਆਧਾਰ ਤੇ ਅਸੀਂ ਚਾਹੁੰਦੇ ਹਾਂ ਕਿ ਰਿਟਰਨਿੰਗ ਅਫਸਰ ਜਾਂ ਇਹ ਜਿਹੜਾ ਚੋਣ ਕਮਿਸ਼ਨਰ ਆ, ਇਹਨੂੰ ਤੁਰੰਤ ਇਹਦੀ ਕੈਂਡੀਡੇਚਰ ਰੱਦ ਕਰੇ ਤਾਂ ਕਿ ਭਵਿੱਖ ਵਿੱਚ ਇਹ ਜਿਹੜੇ ਲੋਕ ਆ ਜਾਲਸਾਜ਼ੀ ਕਰਦੇ ਆ, ਇਹਨਾਂ ਨੂੰ ਠੱਲ ਪਾਈ ਜਾ ਸਕੇ। ਇਹ ਪਾਰਟੀਆਂ ਜਿਹੜੀ ਵੀ ਮਰਜ਼ੀ ਲੈ ਲਓ, ਭਲਾ ਉਹ ਅਕਾਲੀ ਦਲ ਆ, ਭਲਾ ਉਹ ਬੀਜੇਪੀ ਆ, ਕਾਂਗਰਸ ਆ, ਇਹ ਸਾਰੀਆਂ ਪਾਰਟੀਆਂ ਬੋਲਣ ਵਾਲੇ ਬੰਦੇ ਨੂੰ ਟਿਕਟ ਨਹੀਂ ਦਿੰਦੀਆਂ। ਇਹ ਗੂੰਗੇ ਬੋਲੇ ਜਿਹੜੇ ਜਾ ਕੇ ਵਿਧਾਨ ਸਭਾ 'ਚ ਸੌਂ ਕੇ ਟਾਈਮ ਪਾਸ ਕਰਦੇ ਆ, ਪਾਰਲੀਮੈਂਟ ਵਿੱਚ ਸੌਂ ਕੇ ਟਾਈਮ ਪਾਸ ਕਰਦੇ ਆ। ਮੈਨੂੰ ਤਾਂ ਤੁਸੀਂ ਅੱਜ ਵੀ ਜਿਤਾ ਕੇ ਭੇਜੋ, ਪਾਰਲੀਮੈਂਟ ਵਿੱਚ ਪੰਜਾਬ ਦੀ ਆਵਾਜ਼ ਬਣੂੰਗਾ, ਕੱਲਾ ਲੋਕ ਸਭਾ ਹਲਕਾ ਫਰੀਦਕੋਟ ਦੀ ਆਵਾਜ਼ ਨਹੀਂ ਬਣੂੰਗਾ। ਸੋ ਮੈਂ ਤਾਂ ਹੀ ਇੱਕ ਨਿਰਣਾ ਲਿਆ ਕਿ ਮੈਂ ਆਜ਼ਾਦ ਇਲੈਕਸ਼ਨ ਲੜ ਕੇ ਆਪਦੇ ਪੰਜਾਬ ਦੇ ਮੁੱਦਿਆਂ ਦੀ, ਵਿਸ਼ੇਸ਼ ਕਰਕੇ ਜਿਹੜਾ ਸਾਡਾ ਫਰੀਦਕੋਟ ਹਲਕਾ ਹੈ ਪਿਛਲੇ ਲੰਮੇ ਸਮੇਂ ਤੋਂ ਪਛੜਿਆ ਹੋਇਆ ਹੈ, ਕਿਉਂਕਿ ਸਾਡਾ ਇੱਥੋਂ ਦਾ ਕਦੇ ਐਮਪੀ ਅਸੀਂ ਚੁਣਿਆ ਹੀ ਨਹੀਂ। ਜਦੋਂ ਮੈਂ ਪਿੰਡਾਂ 'ਚ ਜਾਂਦਾ ਅਕਸਰ ਮੀਟਿੰਗਾਂ ਦੇ ਵਿੱਚ, ਉੱਥੇ ਜਦੋਂ ਲੋਕਾਂ ਨੂੰ ਮਿਲੀਦਾ, ਉਹ ਬੀਬੀਆਂ ਕਹਿੰਦੀਆਂ, ਭਾਈ ਅੱਗੇ ਨਹੀਂ ਆਇਆ ਕੋਈ, ਤੂੰ ਕਿਹੜਾ ਆਉਣਾ। ਮੈਂ ਇਹ ਕਹਿੰਦਾ ਹੁੰਦਾ ਕਿ ਦੇਖੋ, ਅੱਗੇ ਚੁਣੇ ਹੀ ਅਸੀਂ ਉਹ ਬੰਦੇ ਆ ਜਿਹੜੇ ਹੈ ਹੀ ਦੂਰ ਦਰਾਡੇ ਦੇ। ਅੱਜ ਵੀ ਜੇ ਕੋਈ ਮੋਹਾਲੀ ਤੋਂ ਆਇਆ, ਚੰਡੀਗੜ੍ਹ ਤੋਂ ਆਇਆ, ਕੋਈ ਜਲੰਧਰ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਨਕੋਦਰ ਤੋਂ ਆਇਆ, ਉਹਨਾਂ ਨੇ ਵਾਪਸ ਨਹੀਂ ਆਉਣਾ। ਉਹ ਫਰੀਦਕੋਟ ਵਾਸੀਓ, ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕੋ, ਉਹਨਾਂ ਨੇ ਵਾਪਸ ਨਹੀਂ ਆਉਣਾ। ਅੱਗੇ ਵੀ ਅਸੀਂ ਪਿਛਲੇ ਵੀਹ ਪੱਚੀ ਸਾਲਾਂ ਤੋਂ ਜਿਹੜੇ ਬਾਹਰਲੇ ਉਮੀਦਵਾਰ ਜਿਤਾਏ ਆ, ਐਤਕੀ ਇੱਕ ਵਾਰੀ ਮੇਰਾ ਤੁਹਾਨੂੰ ਬੇਨਤੀ ਆ ਕਿ ਤੁਸੀਂ ਮੈਨੂੰ ਆ ਭਗਵੰਤ ਮਾਨ ਕਹਿੰਦਾ ਨਾ ਤੇਰਾਂ ਜ਼ੀਰੋ, ਐਤਕੀ ਤੇਰਾਂ ਜ਼ੀਰੋ ਕਰ ਦਿਓ, ਸਾਰੇ ਪੰਜਾਬ 'ਚ ਆਜ਼ਾਦ ਉਮੀਦਵਾਰ ਜਿਤਾਓ ਤਾਂ ਕਿ ਅਸੀਂ ਸਾਡੇ ਗਲ 'ਚ ਕੋਈ ਸੰਗਲ ਨਹੀਂ ਹੋਊਗਾ। ਅਸੀਂ ਉੱਥੇ ਪਾਰਲੀਮੈਂਟ ਵਿੱਚ ਪੰਜਾਬ ਦੀ ਆਵਾਜ਼ ਬਣਾਂਗੇ, ਆਪਦੇ ਹਲਕੇ ਦੀ ਆਵਾਜ਼ ਬਣਾਂਗੇ। ਮੇਰਾ ਚੋਣ ਨਿਸ਼ਾਨ ਆ ਜੀ ਡਾਇਮੰਡ। ਤੇ ਮੈਂ ਸਾਰੇ ਤੁਹਾਡੇ ਵੀਰਾਂ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਲੋਕ ਸਭਾ ਹਲਕਾ ਫਰੀਦਕੋਟ ਵਾਸੀਆਂ ਨੂੰ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਾਡੀ ਜਿਹੜੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਆ, ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧਿਤ ਆ, ਉਹ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਆਓ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਇੱਕ ਐਮਪੀ ਬਣਾ ਕੇ ਇੱਕ ਵਾਰੀ ਇੱਕ ਆਧਾਰ ਖੜੀ ਕਰ ਦਿਓ ਕਿ ਲੋਕ ਸਭਾ ਹਲਕਾ ਫਰੀਦਕੋਟ ਦਾ ਪੱਕਾ ਵਸਨੀਕ ਜਿਹੜਾ ਅਸੀਂ ਇੱਕ ਐਮਪੀ ਬਣਾਇਆ। ਔਰ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਕਿ ਆਉਣ ਵਾਲੇ ਪੰਜਾਂ ਸਾਲਾਂ ਨੂੰ ਤੁਹਾਨੂੰ ਕੈਂਡੀਡੇਟ ਹੋਰ ਲੱਭਣਾ ਨਹੀਂ ਪੈਣਾ। ਮੈਂ ਹਲਕੇ ਦੀ ਇੰਨੀ ਸੇਵਾ ਕਰੂੰਗਾ। ਇਹ ਤਾਂ ਸਾਡੇ ਲੀਡਰ ਕਦੇ ਟੇਲਾਂ ਦੇ ਪਿੰਡ ਆ ਜਿਹੜੇ ਉੱਥੇ ਗਏ ਨਹੀਂ। ਉਹ ਦਰਿਆ ਦੇ ਨਾਲ ਮੰਦਰ ਕਲਾਂ, ਭੈਣੀ ਬੱਗਾ, ਫਤਿਹਗੜ੍ਹ ਪੈਂਤੂਰ, ਇੱਧਰ ਸਾਡੇ ਹੈਗੇ ਆ ਦੀਪ ਸਿੰਘ ਵਾਲਾ, ਇੱਧਰ ਜਿਹੜਾ ਆਪਣਾ ਗਿੱਦੜਬਾਹੇ ਹਲਕੇ ਦੇ ਲਾਸਟ ਪਿੰਡ ਆ, ਇੱਧਰ ਰਾਮਪੁਰਾ ਫਲ ਫੂਲ ਦੇ ਜਿਹੜੇ ਢਪਾਲੀ ਰਈਆ, ਇੱਧਰ ਕਦੇ ਗਏ ਨਹੀਂ। ਇਹਦਾ ਮੇਨ ਰੋਡ ਤੇ ਇਕੱਲੇ ਆਪਦੇ ਜਿੱਥੇ ਇਹਨਾਂ ਨੂੰ ਕੋਈ ਥੈਲੀਆਂ ਮਿਲਦੀਆਂ ਉੱਥੇ ਚਾਹ ਪੀਣ ਵਾਸਤੇ ਬਹਿ ਜਾਂਦੇ ਆ, ਉਹਨਾਂ ਦੇ ਕੋਲੇ ਆਨੰਦ ਮਾਣਦੇ ਆ। ਇਹ ਆਮ ਲੋਕਾਂ ਦੇ ਲੀਡਰ ਨਹੀਂ ਹੈਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਫਿਰ ਦੁਬਾਰਾ ਦੁਬਾਰਾ ਕਿ ਤੁਸੀਂ ਬਾਜੋ, ਐਤਕੀ ਜੇ ਤੁਸੀਂ ਮੌਕਾ ਨਾ ਸੰਭਾਲਿਆ ਫਿਰ ਕਦੇ ਮੌਕਾ ਆਉਣਾ ਨਹੀਂ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਜੀ ਆਇਆਂ ਨੂੰ।